ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਮੇਰੇ ਨਾਲ ਅਰਸਾਲ ਵੀਰ, ਨਾਲ ਮਿਸਤਰੀ ਬੱਲਾ ਵੀਰ ਮੇਰਾ, ਅਸੀਂ ਤਿੰਨੇ ਜਾਣੇ ਇਸ ਗਰੀਬ ਪਰਿਵਾਰ ਦੇ ਘਰ, ਸਾਡੇ ਵੀਰ ਜੋ ਕਿ ਮਿਸਤਰੀ ਸਿੰਘ ਦਾ ਕੰਮ ਕਰਦੇ ਆ, ਸਾਂਸੀਆਂ ਸਿੰਘਾਂ ਦਾ ਲੜਕਾ ਵਾ ਮੇਰਾ ਵੀਰ, ਗੁਰਦੇਵ ਸਿੰਘ ਨਾਂ ਇਸ ਦਾ। ਇਸ ਦੀ ਆਹ ਧੀ ਜੋ ਤੁਸੀਂ ਵੇਖ ਰਹੇ ਹੋ, ਜਿਹਨੂੰ ਚੁੱਕ ਕੇ ਲੈ ਕੇ ਆਇਆ, ਪਿਛਲੇ 1.5 ਕੁ ਸਾਲ ਦੇ ਤਕਰੀਬਨ ਇਹ ਮੰਜੇ ਤੇ ਆ, ਨਾਮੁਰਾਦ ਬਿਮਾਰੀਆਂ ਦੇ ਨਾਲ ਜੂਝ ਰਹੀ ਆ, ਜਿਸ ਦੇ ਇਲਾਜ ਲਈ ਇਸ ਪਰਿਵਾਰ ਨੇ ਬਹੁਤ ਸਾਰਾ ਕਰਜ਼ਾ ਲੈ ਕੇ ਇਸ ਧੀ ਦੇ ਇਲਾਜ ਵਾਸਤੇ ਵਰਤਤਾ ਵਾ। ਤੇ ਹੁਣ ਇਹ ਆਪਣੇ ਪਿੰਡ ਸਭਰਾ ਦੇ ਖਾਸ ਕਰਕੇ ਸਾਰੇ ਹੀ ਸੱਜਣਾਂ ਵੱਲ ਬੇਨਤੀ ਕਰਨਾ ਚਾਹੁੰਦੇ ਆ ਵੀ ਇਹਨਾਂ ਦੀ ਜਿੰਨੀ ਵੀ ਹੋ ਸਕੇ ਆਪਾਂ ਪਿੰਡ ਸਭਰਾ ਵੱਲੋਂ ਮਦਦ ਕਰੀਏ ਤੇ ਬਾਅਦ 'ਚ ਆਪਾਂ ਬਾਹਰ ਵੀ ਇਸ ਵੀਡੀਓ ਨੂੰ ਸ਼ੇਅਰ ਕਰੀਏ, ਤਾਂ ਜੋ ਦਾਨੀ ਸੱਜਣ ਜੋ ਸੰਸਥਾ ਚਲਾਉਂਦੇ ਉਹਨਾਂ ਤੱਕ ਇਹ ਵੀਡੀਓ ਪਹੁੰਚੇ। ਜੇ ਆਪਾਂ ਪਿੰਡ ਸਭਰਾ ਵੱਲੋਂ ਪਹਿਲੀ ਗੱਲ ਮੈਂ ਕੋਸ਼ਿਸ਼ ਕਰੀਏ ਆਪਾਂ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਕੇ ਇਸ ਧੀ ਨੂੰ ਆਪਾਂ ਜਿਹੜਾ ਵਾ ਇਲਾਜ ਕਰਵਾ ਕੇ ਇਹਨੂੰ ਚੱਲਦਾ ਫਿਰਦਾ ਕਰੀਏ ਵਿਚਾਰੀ ਨੂੰ। ਇਹ ਮੰਜੇ ਤੇ ਆ, ਪਿਛਲੇ 1.5 ਸਾਲ ਤੋਂ ਬਹੁਤ ਹੀ ਦੁੱਖ ਝੱਲ ਰਹੀ ਆ। ਬੇਨਤੀ ਆ ਪਿੰਡ ਸਭਰਾ ਵਸਨੀਕਾਂ ਨੂੰ ਵੀ ਆਪਾਂ ਵੱਧ ਤੋਂ ਵੱਧ ਇਸ ਧੀ ਦਾ ਇਲਾਜ ਵਾਸਤੇ ਮਦਦ ਕਰੀਏ। ਨੰਬਰ ਵੀਰ ਦਾ ਹੈਗਾ 8872023298। ਮੇਰਾ ਨੰਬਰ ਹੈਗਾ 9855699231। ਸੋ ਸਾਰੇ ਵੀਰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੀਰ ਨਾਲ ਸੰਪਰਕ ਕਰ ਲਿਓ 8872023298 ਤੇ, 23298 ਤੇ। ਠੀਕ ਆ ਜੀ, ਆ ਵੀਰ ਨਾਲ ਕਰਦੇ ਆ ਗੱਲਬਾਤ ਆਪਾਂ। ਧੀ ਦੀ ਫੋਟੋ ਉੱਪਰ ਮੈਂ ਲਾ ਦਿੰਦਾ, ਐਡਿਟ ਕਰ ਦਿੰਦਾ, ਵੇਖ ਲਿਓ ਪਹਿਲੀ ਸੂਰਤ ਇਹਦੀ ਵਿਚਾਰੀ ਧੀ ਦੀ ਮਾਸੂਮ ਦੀ। ਸੋ ਬੇਨਤੀ ਆ ਸਾਰੇ ਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਾਂ ਗੱਲਬਾਤ ਕਰਦੇ ਹਾਂ ਵੀਰ ਨਾਲ ਵੀ, ਸੁਣਦੇ ਉਹਦੇ ਤੋਂ ਵੀ ਕੀ ਕੀ ਉਹਨਾਂ ਨੇ ਕੀਤਾ ਹੁਣ ਤੱਕ।
1.5 ਸਾਲ ਦੇ ਲਗਭਗ ਹੋ ਗਿਆ।
1.5 ਸਾਲ ਹੋ ਚੱਲਿਆ ਨੂੰ ਤੇ ਸਾਨਾ ਮੈਂ ਆ ਨੌਵੇਂ 10ਵੇਂ ਹਸਪੀਟਲ ਦੇ ਵਿੱਚ ਚਲੇ ਗਿਆ ਵਾਂ।
ਅੱਛਾ।
ਤੇ ਅਜੇ ਵੀ ਇਹਦੇ ਰਹਿ ਗਿਆ ਹੁਣ ਚੱਲ ਟੈਸਟ ਟੁੱਟ ਜੇ ਮਾਤਾ ਦਾ ਕਰਕੇ।
ਆ ਮਾਤਾ ਪੂਰੀ ਹੋ ਗਈ।
ਮਾਤਾ ਪੂਰੀ ਹੋ ਗਈ ਕਰਕੇ, ਉਹਦਾ ਕਰਕੇ ਫਿਰ ਵਿੱਚ ਸਾਨੂੰ ਛੱਡ ਕੇ ਆਉਣਾ ਪਿਆ। ਨਹੀਂ ਤੇ <clears throat> ਇਹਦੇ ਹਿਸਾਬ ਨਾਲ ਆਪਦਾ ਘਰ ਦਾ ਭਾਂਡੇ ਤੱਕ ਵੇਚੇ ਆ, 7-8 ਹਜ਼ਾਰ ਦੇ ਭਾਂਡੇ ਵੇਚ ਕੇ ਲਾ ਤੇ, ਜੋ ਸੋਨਾ ਗਹਿਣਾ ਗੱਟਾ ਤੇ ਸਾਰਾ ਕੁਛ ਦਾ ਨਾਮ ਆਪਦਾ ਵੇਚ ਕੇ ਲਾਤਾ। ਹੁਣ ਤੇ ਸਾਨੂੰ ਇੱਕ
ਜਿਹੜਾ ਆਪਣਾ ਤੁਸੀਂ ਦੱਸਣ ਦੇ ਸੀ ਕਾਰਡ ਵਾ ਚੱਲਦਾ ਆਪਣਾ ਮੋਦੀ ਵਾਲਾ, ਉਹਦੇ ਤੁਸੀਂ ਦੱਸਣ ਦੇ ਵੀ ਉਹ ਸਿਰਫ ਅੰਦਰੋਂ ਜਿਹੜਾ ਮਿਲਦਾ।
ਹਾਂਜੀ। ਅੰਦਰੋਂ ਥੋੜੀ ਬਹੁਤ ਦਵਾਈ ਮਿਲਦੀ ਵੀ ਜ਼ਿਆਦਾ ਮਹਿੰਗੀ ਦਵਾਈ ਜਿਹੜੀ ਬਾਹਰੋਂ ਹੀ ਲਿਆਉਣੀ ਪੈਂਦੀ ਆ। ਅੱਛਾ। ਤੇ ਅੰਦਰੋਂ ਥੋੜਾ ਬਹੁਤਾ ਜਿਹੜਾ ਜਿਵੇਂ ਮੰਨ ਲਓ ਕੋਈ 500-700 ਦੀ, 1000 ਦੀ ਮਿਲ ਗਈ ਅੰਦਰੋਂ, ਤੇ ਬਾਕੀ ਦਵਾਈ ਜਿਹੜੀ ਸਾਰੀ ਬਾਹਰੋਂ, ਜਿਵੇਂ ਕੋਈ 1000, 2000 ਦੀ, 3000 ਦੀ ਦਵਾਈ ਉਹ ਬਾਹਰੋਂ ਹੀ ਆਉਂਦੀ ਸਾਰੀ।
ਅੱਛਾ।
ਹਾਂਜੀ।
ਹੁਣ ਤੱਕ ਜਿਹੜਾ ਇਲਾਜ ਕਰਾਇਆ ਆਪਾਂ ਤੇ ਉਹ ਸਾਰੇ ਆਪਾਂ ਕਰਜ਼ਾ ਹੀ ਚੁੱਕਿਆ ਹਨਾ?
ਕਰਜ਼ਾ ਹੀ ਕਰਜ਼ਾ ਹੀ ਹੈ। ਹੋਰ ਤੁਹਾਨੂੰ ਪਤਾ ਮੈਂ ਕਿਹੜਾ ਵੀ ਦਿਹਾੜੀ ਧੱਪਾ ਕਰਦੇ ਆ, ਤੇ ਹੁਣ ਚਾਹੇ ਤੇ ਮੈਂ ਇਹਨੂੰ ਲਈ ਫਿਰੂੰਗਾ, ਚਾਹੇ ਮੈਂ ਦਿਹਾੜੀ ਕਰੂੰਗਾ, ਕੰਮ ਤੇ ਇੱਕ ਹੀ ਕਰ ਸਕਦਾ।
ਠੀਕ। ਚਲੋ ਆਪਾਂ ਕੋਸ਼ਿਸ਼ ਕਰਦੇ ਆਂ।
ਹਾਂਜੀ।
ਆਪਣੇ ਨਾਲ ਕਾਫੀ ਭਰਾ ਜੁੜੇ ਆ, ਆਪਾਂ ਜ਼ਿਆਦਾ ਨਹੀਂ, ਆਪਾਂ ਪਿੰਡ ਪੱਧਰ ਤੇ ਕੰਮ ਕਰਦੇ ਆਂ ਅੱਗੇ ਵੀ, ਤੇ ਸਾਰਿਆਂ ਭਰਾਵਾਂ ਤੱਕ ਬੇਨਤੀ ਕਰਾਂਗੇ ਤੁਹਾਡੀ, ਤੇ ਜਿੰਨੀ ਹੋ ਸਕਿਆ ਤੁਹਾਡੀ ਮਦਦ ਵੱਧ ਤੋਂ ਵੱਧ ਹੋਊਗੀ।
ਮੈਂ ਨਾ ਬਹੁਤ ਬਹੁਤ ਧੰਨਵਾਦ ਆ। ਚਲੋ ਜੇ ਮੇਰੀ ਧੀ ਦਾ ਇੰਨਾ ਕੁ ਕਰ ਦੇਣਗੇ, ਮੇਰੀ ਬਚ ਗਈ ਤੇ ਮੈਂ ਸਾਰੇ ਭੈਣ ਭਰਾਵਾਂ ਦਾ ਨਾ ਕਦੀ ਵੀ ਭੁੱਲੂੰਗਾ ਨਾ, ਇਹ ਜਿਹੜਾ ਮੇਰਾ ਨਾਲ ਸਾਥ ਦੇਣਗੇ। ਤੇ ਇਹਨਾਂ ਭੈਣ ਭਰਾਵਾਂ ਦੇ ਸਿਰ ਤੇ ਚਲੋ ਮੈਂ ਕਰਨਾ ਵਾ, ਮੇਰੇ ਕੋਲ ਕਿਹੜਾ ਵੀ ਪਹਿਲਾਂ ਵੀ ਚੱਲ ਮੈਂ ਇਸ ਤਰ੍ਹਾਂ ਭੈਣ ਭਰਾਵਾਂ ਦੇ ਥੋੜ੍ਹਾ ਬਹੁਤਾ ਕਰਦੇ ਰਹੇ, ਕੋਈ ਆਪਦਾ ਚੁੱਕ ਚੁਕਾ ਕੇ ਲਾਉਂਦਾ ਰਿਹਾ, ਕੋਈ ਭੈਣ ਭਰਾ ਕੋਈ ਇਸ ਤਰ੍ਹਾਂ ਬਾਂਹ ਫੜ ਲੈਂਦਾ ਰਿਹਾ, ਤੇ ਚੱਲ ਕੁਛ ਮੈਂ ਚੁੱਕ ਚੁਕਾ ਲੈਣਾ ਕਿੰਨਾ ਕੁ।
ਆਹ ਦਿਲਬਾਗ ਰੰਧਾਵੇ ਨੇ ਉਦਣ ਜਿਹੜੀ ਵੀਡੀਓ ਪਾਈ, ਉਹ ਮੈਂ ਪਾਈ ਸੀ ਵੈਸੇ।
ਹਾਂਜੀ।
ਤੇ ਉਹ ਆਪਣੇ ਗਰੁੱਪ 'ਚ ਵੀ ਪਾਈ ਮੈਂ।
ਹਾਂ, ਹਾਂ।
ਤੇ ਉਹ ਭਰਾਵਾਂ ਨੇ ਆਖਿਆ ਸੀ ਉਦਣ ਵੀ।
ਹਾਂਜੀ।
ਤੇ ਚਲੋ ਜਿੰਨਾ ਵੀ ਹੋ ਸਕਿਆ ਆਪਾਂ ਪਿੰਡ ਪੱਧਰ ਤੇ ਪਹਿਲੀ ਮੇਰੀ ਆਦਤ ਵਾ ਵੀ ਪਿੰਡ ਦਿਆਂ ਭਰਾਵਾਂ ਨੂੰ ਵੰਗਾਰਿਆ ਜਾਵੇ ਇਸ ਕੰਮ ਵਾਸਤੇ, ਪਿੰਡ ਦੇ ਜਿਹੜੇ ਸਾਡੇ ਆਪਦੇ ਆ, ਤੇ ਬਾਅਦ 'ਚ ਆਪਾਂ ਜਿਹੜਾ ਬਾਹਰ ਆਪਾਂ ਕੋਈ ਕਿਸੇ ਤੋਂ ਮਦਦ ਮੰਗਦੇ ਆ।
ਠੀਕ ਹੈ ਜੀ।
ਬਾਕੀ ਜਿਹੜੀਆਂ ਸੰਸਥਾਵਾਂ ਉਹਨਾਂ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ, ਜਿਹੜੀਆਂ ਇਹ ਕਾਰਜ ਕਰਦੀਆਂ ਵਾ। ਸੋ ਤੁਹਾਡੀ ਜਿੰਨੀ ਵੀ ਹੋ ਸਕੇ ਪਿੰਡ ਪੱਧਰ ਤੇ ਆਪਣੇ ਬੇਨਤੀ ਕਰਾਂਗੇ ਇਹਨਾਂ ਭਰਾਵਾਂ ਅੱਗੇ ਵੀ ਇਸ ਧੀ ਵਾਸਤੇ ਜਿੰਨਾ ਕੁ ਹੋ ਸਕੇ ਦਾਨ ਪਾਇਆ ਜਾਵੇ।
ਆਪਾਂ ਨਾ ਵੀ ਪਏ ਜਾਂਦੇ ਆ, ਆਪਾਂ ਇਹ ਨਹੀਂ ਆਂਹਦੇ ਵੀ ਇਹੋ ਜਿਹੇ ਕੰਮ ਦੇ ਵਿੱਚ ਮੈਂ ਪੈਸਾ ਲੈ ਲੈ ਕੇ ਤੇ ਬੰਕਾਂ ਭਰ ਲਾਂ। ਮਹਾਰਾਜ ਗੁਰੂ ਰਾਮਦਾਸ ਇਹੋ ਜਿਹਾ ਪੈਸਾ ਦਵਾਵੇ ਹੀ ਨਾ।
ਹਾਂਜੀ, ਹਾਂਜੀ।
ਨਾ ਮੇਰਾ ਧੀ ਪੁੱਤ ਏਦਾਂ ਹੋਵੇ ਜਾਂ ਜੋ ਇਸ ਤਰ੍ਹਾਂ ਪਹਿਲਾਂ ਕਦੀ ਅਸੀਂ ਜੀ ਪਾਇਆ ਕੰਮ ਕੀਤਾ ਹੀ ਨਹੀਂ, ਲੋੜ ਹੀ ਨਹੀਂ। ਆਪਦੀ ਕਮਾਈ ਕਰੀਏ ਤੇ ਆਪਦਾ ਖਾਈਏ, ਤੇ ਇਹੋ ਜਿਹੀ ਨਾ ਲੋੜ ਹੀ ਪਵੇ ਮਹਾਰਾਜ, ਕਿਸੇ ਨੂੰ ਨਾ ਲੋੜ ਪਵੇ ਇਸ ਤਰ੍ਹਾਂ ਪੈਸਾ ਧੇਲਾ ਲੈਣ ਦੀ।
ਸਹੀ ਹੈ ਵੀਰ, ਸਹੀ।
ਕਦੇ ਮੈਂ ਧੀ ਪੁੱਤ ਦਾ ਵਿਆਹ ਸ਼ਾਦੀ ਕਰਾਂ ਤੇ ਮੈਂ ਕਿਸੇ ਤੋਂ ਮੰਗਾਂ ਵੀ, ਆਖਾਂ ਵੀ ਲਿਆ ਮੇਰੀ ਭੈਣ ਭਰਾਵਾਂ ਨੂੰ ਮਦਦ ਕਰੋ ਮੇਰੀ।
ਹਾਂਜੀ, ਹਾਂਜੀ।
ਤੇ ਇਹੋ ਜਿਹੀ ਜਿਹੜਾ ਪੈਸਾ ਮੈਂ ਲੈਣਾ ਨਾ, ਜਿਹੜਾ ਆਖਣਾ ਵੀ ਮੈਂ ਜੋੜ ਲਾਂ, ਘਰ ਬਣਾ ਲਾਂ ਜਾਂ ਕੁਛ ਚੀਜ਼ ਬਣਾ ਲਾਂ, ਮੈਂ ਤਾਂ ਨਾ ਜੇ ਬੰਦਾ ਗਲਤ ਕੰਮ ਆ, ਇਹਦਾ ਚਾਹੀਦਾ ਹੀ ਨਹੀਂ। ਤੇ ਨਾ ਆਪਾਂ ਨੂੰ ਜੇ ਮਹਾਰਾਜ ਤੰਦਰੁਸਤ ਹੋ ਜੇ ਤੇ ਆਪਾਂ ਕਿਸੇ ਨੂੰ ਵੀ ਨਹੀਂ ਕਦੀ ਆਖਣਾ ਵੀ ਇਹਨੂੰ ਮਦਦ ਕਰੋ।
ਠੀਕ ਹੈ।
ਹਾਂਜੀ।
ਚੰਗਾ ਜੀ।